Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅਲਟਰਾਟੈਕ ਸੀਮੈਂਟ ਕੰਪਨੀ ਵੱਲੋਂ ਨਵਾਂਸ਼ਹਿਰ ਵਿਖੇ ਸ਼੍ਰੀ ਬਖਸ਼ੀਸ਼ ਸਿੰਘ ਏਰੀਆ ਮੈਨੇਜਰ ਦੀ ਅਗਵਾਈ ਦੇ ਹੇਠ ਸ਼੍ਰੀ ਰੋਹਿਤ ਰਾਣਾ ਟੈਕਨੀਕਲ ਇੰਜੀਨੀਅਰ ਹੋਰਾਂ ਵੱਲੋਂ ਵੈਲਡਿੰਗ ਰਾਜ ਮਿਸਤਰੀ ਠੇਕੇਦਾਰਾਂ ਨੂੰ ਕੰਸਟ੍ਰਕਸ਼ਨ ਕੈਮੀਕਲ ਸੰਬੰਧੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ। ਇਸ ਮੌਕੇ ਨਵਾਂਸ਼ਹਿਰ ਦੇ ਡੀਐਸਪੀ ਸੀਮੈਂਟ ਡੰਪ ਵਾਲੇ ਸਰਦਾਰ ਗੁਰਜੀਤ ਸਿੰਘ ਹੋਰਾਂ ਵੱਲੋਂ ਸਭ ਦਾ ਧੰਨਵਾਦ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਇੱਕ ਦੁਕਾਨ ਦੇ ਵਿੱਚ ਸਾਰੇ cement, tile adhesives, waterproofing chemical, ਉੱਥੇ ਹੀ ਤੁਹਾਨੂੰ ਪੇਂਟ ਦਾ ਕੰਮ ਜਿਹੜਾ ਹੈਗਾ, ਅਲਟਰਾਟੈਕ ਦਾ ਇੱਕ ਨਵਾਂ ਬ੍ਰਾਂਡ ਵੀ ਲਾਂਚ ਹੋਇਆ ਬਿਰਲਾ ਓਪਸ ਦੇ ਨਾਮ ਤੋਂ। ਤੁਸੀਂ ਸਾਰੇ ਜਿਹੜੇ ਸੀਮੈਂਟ ਲਾਉਂਦੇ ਹੋ, ਰੇਤਾ ਬਜਰੀ ਨਾਲ ਕੰਮ ਕਰਦੇ ਹੋ, ਪੇਂਟ ਦਾ ਕੰਮ ਕਰਦਾ ਕੋਈ? ਨਹੀਂ ਕਰਦਾ? ਕੋਈ ਵੀ ਨਹੀਂ ਕਰਦਾ। ਪੇਂਟ ਦੇ ਵਿੱਚ ਜਾਂਦੇ ਹੋਏ ਕਿ ਮਾੜਾ ਮੋਟਾ ਕਿ ਫਿਨਿਸ਼ਿੰਗ ਦਾ ਕੰਮ ਕਰਦੇ ਆ। ਬਿਰਲਾ ਓਪਸ ਦੇ ਨਾਮ ਤੋਂ ਅਲਟਰਾਟੈਕ ਦਾ ਹੀ ਪੇਂਟ ਮਾਰਕੀਟ 'ਚ ਵਿਕ ਰਿਹਾ। ਯੂਜ਼ ਕੀਤਾ ਤੁਸੀਂ ਬਿਰਲਾ ਓਪਸ? ਏਸ਼ੀਅਨ ਯੂਜ਼ ਕੀਤਾ ਹੋਏਗਾ, ਬਰਜਰ ਯੂਜ਼ ਕੀਤਾ ਹੋਏਗਾ ਜਾਂ ਆਪਣੇ ਘਰਿਆਂ 'ਚ ਵਰਤਿਆ ਹੋਏਗਾ, ਪਰ ਬਿਰਲਾ ਓਪਸ ਦੇ ਨਾਮ ਤੋਂ ਜਿਹੜਾ ਆਪਣਾ ਨਵਾਂ ਪ੍ਰੋਡਕਟ ਮਾਰਕੀਟ 'ਚ ਆਇਆ ਹੋਇਆ। ਔਰ ਓਵਰਆਲ ਮਤਲਬ ਕਿ ਜਿਵੇਂ ਕਿ ਸੀਮੈਂਟ ਦਾ ਕੰਮ ਹੋ ਗਿਆ, ਇਹ ਅਲਟਰਾਟੈਕ ਇੰਡੀਆ ਦੇ ਵਿੱਚ ਨੰਬਰ ਵਨ ਹੈ। ਤੇ ਉਸ ਤੋਂ ਇਲਾਵਾ ਪੇਂਟ ਹੋ ਗਿਆ, ਉਹਦੇ ਵਿੱਚ ਇਸ ਵੇਲੇ ਹਜੇ ਥੋੜੇ ਪਿੱਛੇ ਆ, ਹੌਲੀ ਹੌਲੀ ਆਪਾਂ ਉਹ ਵੀ ਠੀਕ ਹੋ ਜਾਣਗੇ, ਮਤਲਬ ਕਿ ਉਹ ਵੀ ਸੇਲ ਵਾਧੂਗੀ ਆਪਣੀ। ਉਹਦੇ ਨਾਲ ਨਾਲ ਆਪਾਂ ਜੇ ਗੱਲ ਕਰੀਏ ਵਾਟਰ ਪ੍ਰੂਫਿੰਗ ਕੈਮੀਕਲ ਹੋ ਗਿਆ, ਇਹ ਵੀ ਆਪਾਂ ਅਲਟਰਾਟੈਕ ਦਾ ਇੱਕ ਪਾਰਟ ਜਾਂ ਪ੍ਰੋਜੈਕਟ ਦੇ ਵਿੱਚ ਕਾਫੀ ਅੱਛੇ ਤਰੀਕੇ ਨਾਲ ਕਰ ਰਹੇ ਹਾਂ। ਹੁਣ ਤੁਹਾਨੂੰ ਇੱਕ ਥੋੜੀ ਜਿਹੀ ਡੈਮੋ ਵੀ ਕਰਕੇ ਦਿਖਾਵਾਂਗੇ ਤੇ ਦੋਵਾਂ ਦੇ ਡਿਫਰੈਂਸ ਕੀ ਹੈ, ਵਾਟਰ ਪ੍ਰੂਫਿੰਗ ਕੈਮੀਕਲ ਜਦੋਂ ਆਪਾਂ ਯੂਜ਼ ਕਰਦੇ ਹਾਂ ਜਾਂ ਉਹ ਸਾਰੇ ਪ੍ਰੋਡਕਟ ਜਿਹੜੇ ਯੂਜ਼ ਕਰਦੇ ਹਾਂ ਉਹਨਾਂ ਦਾ ਵੀ ਗੱਲ ਕਰਦੇ ਹਾਂ। ਜੇ ਆਪਾਂ ਗੱਲ ਕਰੀਏ ਉਸ ਡੀਲਰ ਦੀ ਦੁਕਾਨ ਤੇ ਟੈਂਕੀਆਂ ਵੀ ਮਿਲਦੀਆਂ, ਜਿਹੜੇ ਵੀ ਬਿਲਡਿੰਗ ਮਟੀਰੀਅਲ ਦਾ ਕੰਮ ਕਰਦੇ ਆ, ਜਾਂ ਸਰੀਆ ਮਿਲਦਾ ਹੈ ਨਾ, ਤੇ ਜਾਂ ਕਹਿੰਦੇ ਆ ਕੋਈ ਸੈਂਟਰੀ ਦਾ ਸਮਾਨ ਮਿਲਦਾ ਹੈਗਾ, ਇਹ ਸਾਰੇ ਪ੍ਰੋਡਕਟ ਵੀ ਹੌਲੀ ਹੌਲੀ ਅਲਟਰਾਟੈਕ ਬ੍ਰਾਂਡ ਦੇ ਆਣਗੇ। ਜਿੱਦਾਂ ਕਿ ਹੁਣ ਤੁਸੀਂ ਸੀਮੈਂਟ ਲੈਂਦੇ ਹੋ ਜਾਂ ਮੈਂ ਕਹਾਂ ਵਾਟਰਪ੍ਰੂਫਿੰਗ ਕੈਮੀਕਲ ਲੈਂਦੇ ਹੋ, ਬਾਕੀ ਪ੍ਰੋਡਕਟ ਵੀ ਹੌਲੀ ਹੌਲੀ ਅਲਟਰਾਟੈਕ ਦੇ ਹੀ ਮਾਰਕੀਟ ਦੇ ਵਿੱਚ ਆ ਜਾਣੇ। ਮਤਲਬ ਕਿ ਦਸ ਪੰਦਰਾਂ ਸਾਲਾਂ ਦੇ ਵਿੱਚ ਸਰੀਆ ਵੀ ਤੁਹਾਨੂੰ ਮਾਰਕੀਟ 'ਚ ਦਿਖੂਗਾ। ਪੇਂਟ ਆ ਗਿਆ, ਸਰੀਆ ਵੀ ਤੁਹਾਨੂੰ ਦਿਖੂਗਾ। ਸੈਂਟਰੀ ਦੀ ਜਿੱਦਾਂ ਪ੍ਰਿੰਸ ਦੀ ਪਾਈਪ ਆਉਂਦੀ ਹੈ, ਇਸ ਤਰੀਕੇ ਨਾਲ ਸੈਂਟਰੀ ਵੇਅਰ ਜਾਂ ਪਾਈਪ ਦੇ ਵਿੱਚ ਉਹ ਵੀ ਅਲਟਰਾਟੈਕ ਪ੍ਰੋਡਕਟ ਤੁਹਾਨੂੰ ਮਾਰਕੀਟ 'ਚ ਦਿਖੂਗਾ। ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਵਾਟਰਪ੍ਰੂਫਿੰਗ ਕੈਮੀਕਲ ਦੀ, ਜਿਹੜਾ ਕਿ ਮੇਨ ਟੌਪਿਕ ਆਪਣਾ ਅੱਜ ਦਾ, ਹੈ ਨਾ? ਵਾਟਰਪ੍ਰੂਫਿੰਗ ਕੈਮੀਕਲ ਦੇ ਵਿੱਚ ਹੁਣ ਘਰ ਬਣਾਉਣ ਵਾਸਤੇ ਥਾਂ ਥਾਂ ਤੇ ਵਾਟਰਪ੍ਰੂਫਿੰਗ ਕੈਮੀਕਲ ਦੀ ਲੋੜ ਪੈਂਦੀ ਆ, ਨੀਹਾਂ ਦੇ ਵਿੱਚ, ਹਨਾ, ਲੈਂਟਰ ਦੇ ਵਿੱਚ ਔਰ ਮੈਂ ਕਹਾਂ ਫਾਊਂਡੇਸ਼ਨ ਦੇ ਵਿੱਚ, ਪਲਾਸਟਰ ਦੇ ਵਿੱਚ, ਚਣਾਈ ਵੇਲੇ, ਉਹ ਸਾਰੇ ਪ੍ਰੋਡਕਟਾਂ ਦੇ ਵਿੱਚ ਵਾਟਰਪ੍ਰੂਫਿੰਗ ਕੈਮੀਕਲ ਦੀ ਲੋੜ ਪੈਂਦੀ ਆ। ਔਰ ਅਲੱਗ-ਅਲੱਗ ਸੈਗਮੈਂਟ ਦੇ ਕੈਮੀਕਲ ਸਾਡੇ ਕੋਲ ਇਸ ਵੇਲੇ ਹੈਗੇ ਆ। ਤੁਹਾਡੇ ਸਾਹਮਣੇ ਵਾਟਰਪ੍ਰੂਫਿੰਗ ਦੀ ਸਾਰੀ ਰੇਂਜ ਪਈ ਹੈ। ਤੁਸੀਂ ਕਿਹੜਾ ਕਿਹੜਾ ਕੈਮੀਕਲ ਵਰਤਿਆ ਹੋਇਆ ਪਹਿਲਾਂ? ਇਹ ਦੇਖੋ, ਦੇਖ ਰਹੇ ਸਾਰਿਆਂ ਨੂੰ? ਹੈਪੀ ਭਾਈ ਦੇਖ ਰਹੇ ਹੋ? ਸਿਮਰਨੰਦਨ ਜੀ, ਫਰਕ ਦਿਖ ਰਿਹਾ ਨਾ ਦੋਵਾਂ ਦੇ ਵਿੱਚ? ਇਹਦੇ ਵਿੱਚ ਕੈਮੀਕਲ ਪਾਇਆ ਹੋਇਆ, ਇਹ ਨਾਰਮਲ ਹੈ, ਇਹ ਨਾਰਮਲ ਹੈ, ਇਹ ਕੈਮੀਕਲ ਪਾਇਆ ਹੋਇਆ।
ਉਹ ਚਮਕ ਰਹਾ।
ਹਾਂ, ਲੂਜ਼ ਮਸਾਲਾ ਹੈ। ਤੁਹਾਡਾ ਕੰਮ ਹੈ, ਤੁਸੀਂ ਫਿਨਿਸ਼ਿੰਗ ਕਰਦੇ ਹੋ, ਤੁਹਾਡੇ ਮਿਸਤਰੀ ਫਿਨਿਸ਼ਿੰਗ ਕਰਦੇ ਆ ਲੈਂਟਰ ਦੀ, ਹੈ ਨਾ? ਤੇ ਸਫਾਈ ਛੇਤੀ ਹੋਊਗੀ, ਵਾਈਬ ਹਾਂ ਵਾਈਬ੍ਰੇਟਰ ਘੱਟ ਵੱਜੂਗਾ, ਠੀਕ ਹੈ ਨਾ? ਲੀਕ ਪ੍ਰੂਫ ਕੰਕਰੀਟ ਹੋਊਗੀ, ਏਅਰ ਬਬਲ ਜਾਂ ਏਅਰ ਦੇ ਜਿਹੜੇ ਰੇਸ਼ੇ ਰਹਿ ਜਾਂਦੇ ਆ ਲੈਂਟਰ ਦੇ ਵਿੱਚ, ਉਹ ਖਤਮ ਹੋ ਜਾਣਗੇ। ਇਸ ਕਰਕੇ ਇਹਨੂੰ ਵਰਤਣਾ ਚਾਹੀਦਾ। ਮਤਲਬ ਮੇਨ ਪੋਰਸ਼ਨ ਤਾਂ ਇਹਦਾ ਇਹੀ ਹੈ। ਜਿਹਦੇ ਮਰਜ਼ੀ ਮਸਾਲੇ 'ਚ ਪਾਓਗੇ, ਪਲਾਸਟਰ ਤੇ ਚਣਾਈ ਦੇ ਵਿੱਚ, ਸਾਰੇ ਪਾਸੇ ਇਹੀ ਰਿਜ਼ਲਟ ਹੋਊਗਾ।
ਇਸੇ ਦੇ ਵਿੱਚ ਵੀ ਪਾ ਲਓ।
ਹਾਂ, ਕਿਸੇ ਦੇ ਵਿੱਚ ਪਾ ਲਓ।
ਨਵਾਂਸ਼ਹਿਰ ਵਿੱਚ ਸੈਮੀਨਾਰ ਲਾਇਆ, ਕਾਹਦੇ ਸੰਬੰਧ ਵਿੱਚ?
ਸਰ, ਮੇਰਾ ਨਾਮ ਬਖਸ਼ੀਸ਼ ਸਿੰਘ ਹੈ ਜੀ। ਮੈਂ ਇਸ ਏਰੀਏ ਦਾ ਸੇਲਜ਼ ਮੈਨੇਜਰ ਹਾਂ ਜੀ ਨਵਾਂਸ਼ਹਿਰ ਦਾ। ਅਤੇ ਜਿਹੜਾ ਅੱਜ ਦਾ ਆਪਣਾ ਸੈਮੀਨਾਰ ਆ, ਇਹ ਆਪਾਂ ਠੇਕੇਦਾਰਾਂ ਨੂੰ ਅਵੇਅਰ ਕਰਨ ਵਾਸਤੇ ਲਗਾਇਆ ਸੀ, ਜੋ ਆਪਣੇ ਕੈਮੀਕਲ ਪ੍ਰੋਡਕਟ ਆਉਂਦੇ ਆ ਜੀ ਉਹਦੇ ਬਾਰੇ, ਅਤੇ ਜਿਹੜੀ ਆਪਣੀ ਸੀਮੈਂਟ ਦੀ ਕੁਆਲਿਟੀ ਆ, ਕਿਉਂ ਆਪਾਂ ਦੂਸਰਿਆਂ ਨਾਲੋਂ ਬੈਸਟ ਕਰ ਰਹੇ ਹਾਂ, ਕਿਉਂ ਆਪਣਾ ਦੇਸ਼ ਦਾ ਨੰਬਰ ਵਨ ਸੀਮੈਂਟ ਆ, ਉਹਦੇ ਬਾਰੇ ਆਪਣੇ ਜਿਹੜੀ ਇਹ ਆਪਾਂ ਸੈਮੀਨਾਰ ਕਰਵਾਇਆ ਜਾ ਰਿਹਾ। ਇਹ ਆਪਾਂ ਜਿਹੜੇ ਆਪਣੇ ਆਥੋਰਾਈਜ਼ ਡੀਲਰ ਆ, ਠੀਕ ਹੈ ਜੀ, ਅਕਸੇਲ ਕਾਰਪੋਰੇਸ਼ਨ, ਉਹਨਾਂ ਨੇ ਉਹਨਾਂ ਦੀ ਆਪਾਂ ਪ੍ਰਮੋਸ਼ਨ ਵਾਸਤੇ ਇਹ ਜਿਹੜਾ ਔਰਗਨਾਈਜੇਸ਼ਨ ਕਰਵਾਈ ਹੈ ਜੀ ਅੱਜ ਦੀ।
ਇਹਦੇ ਵਿੱਚ ਕੀ ਕੀ ਦੱਸਿਆ ਜੀ ਤੁਸੀਂ ਜਿਹੜਾ ਰਾਜ ਮਿਸਤਰੀ ਨੂੰ?
ਰਾਜ ਮਿਸਤਰੀਆਂ ਨੂੰ ਇਹਦੇ ਵਿੱਚ ਆਪਾਂ ਜੀ ਆਪਣੇ ਜਿਹੜੇ ਕੈਮੀਕਲ ਪ੍ਰੋਡਕਟ ਆਉਂਦੇ ਆ, ਜਿਸ ਤਰ੍ਹਾਂ ਆਮ ਜ਼ਿਆਦਾਤਰ ਕੀ ਆ ਕਿ ਸ਼ੋਰੇ ਦੀ ਪ੍ਰੋਬਲਮ ਰਹਿੰਦੀ ਆ, ਉਹਦੇ ਪ੍ਰੋਡਕਟ ਆਪਾਂ ਜਾਣਕਾਰੀ ਦਿੱਤੀ ਆ ਜੀ, ਠੀਕ ਹੈ ਜੀ। ਫਿਰ ਉਹਦੇ ਵਿੱਚ ਆਪਾਂ ਸੀਮੈਂਟ ਦੀ ਜਾਣਕਾਰੀ ਦਿੱਤੀ ਆ, ਠੀਕ ਹੈ ਜੀ। ਉਹ ਚੀਜ਼ਾਂ ਹੈਗੀਆਂ ਜੀ।
ਜੀ।
ਪਹਿਲਾਂ ਤਾਂ ਮੈਂ ਨਾ ਬਖਸ਼ੀਸ਼ ਸਿੰਘ, ਏਰੀਆ ਮੈਨੇਜਰ ਸੇਲਜ਼ ਦਾ ਬਹੁਤ ਬਹੁਤ ਨਵਾਂਸ਼ਹਿਰ ਵਿੱਚ ਆਉਣ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨ ਸਾਡੇ ਮਿਸਤਰੀਆਂ ਨੂੰ ਗਾਈਡ ਕੀਤਾ ਕਿ ਇੱਥੇ ਆਪਣਾ ਜਿਹੜੀ ਅਲਟਰਾਟੈਕ ਸੀਮੈਂਟ ਬਾਰੇ ਸਾਰਾ ਕੁਝ ਦੱਸਿਆ। ਮੈਂ ਅਲਟਰਾਟੈਕ ਸੀਮੈਂਟ ਦਾ ਸੇਲ ਪ੍ਰਮੋਟਰ ਹਾਂ, ਮੈਂ ਇਸ ਉਹਦਾ ਕੰਮ ਕਰ ਰਿਹਾ ਹਾਂ। ਮੈਂ ਉੱਨੀ ਸੌ ਅਠੱਤਰ ਤੋਂ ਸੀਮੈਂਟ ਵੇਚ ਰਿਹਾ ਹਾਂ ਔਰ ਬਿਰਲਾ ਗਰੁੱਪ ਇੰਡੀਆ ਦਾ ਸਭ ਤੋਂ ਉੱਤਮ ਗਰੁੱਪ ਹੈ।
ਬਖਸ਼ੀਸ਼ ਜੀ ਸਾਡੇ ਉਸ ਗਰੁੱਪ ਦੇ ਨਵਾਂਸ਼ਹਿਰ ਦੇ ਮੈਨੇਜਰ ਆ। ਅਸੀਂ ਬਹੁਤ ਖੁਸ਼ ਨਸੀਬ ਹਾਂ ਕਿ ਅਸੀਂ ਨਵਾਂਸ਼ਹਿਰ ਵਿੱਚ ਬਖਸ਼ੀਸ਼ ਸਿੰਘ ਦੀ ਛਤਰ ਛਾਇਆ ਵਿੱਚ ਬਿਜ਼ਨਸ ਕਰ ਰਹੇ ਹਾਂ। ਇਹਨਾਂ ਦਾ।
ਤੁਹਾਡਾ ਜਿਹੜਾ ਪੇਸਟ ਗਾੜਾ ਕਰੀਮ ਵਰਗਾ ਬਣ ਜਾਏਗਾ। ਹੁਣ ਕਰੀਮ ਆ, ਜਿੱਦਾਂ ਫੇਅਰ ਲਵਲੀ ਦੀ ਕਰੀਮ ਹੁੰਦੀ ਹੈ, ਟਿਊਬ ਜਾਂ ਟੂਥਪੇਸਟ ਹੁੰਦਾ ਆ, ਉਹਦੇ ਵਿੱਚ ਜਿਹੜਾ ਪੇਸਟ ਨਿਕਲਦਾ ਆ, ਉੱਦਾਂ ਦਾ ਜੇ ਗਾੜਾ ਮਟੀਰੀਅਲ ਹੋਵੇ, ਉਹ ਗਾੜਾ ਤੁਹਾਡਾ ਮਟੀਰੀਅਲ ਬਣ ਜਾਊਗਾ। ਉਹ ਗਾੜਾ ਮਟੀਰੀਅਲ ਤੁਸੀਂ ਹਲਕੀਆਂ ਫੁਲਕੀਆਂ ਦਰਜਾਂ ਭਰਨ ਵਾਸਤੇ ਇਸਤੇਮਾਲ ਕਰ ਸਕਦੇ ਹੋ, ਠੀਕ ਹੈ ਨਾ ਜੀ। ਉਹਦੇ ਨਾਲ ਹਲਕੀ ਫੁਲਕੀ ਕੋਈ ਦਰਜ ਆਈ ਆ, ਇੱਕ ਸੂਤ ਦੇ ਬਰਾਬਰ ਦੀ, ਇੱਕ ਸੂਤ ਡੂੰਘੀ ਕਿਤੇ ਦਰਜ ਹੈਗੀ ਆ, ਤਾਜ਼ੇ ਲੈਂਟਰਾਂ ਤੇ ਅਕਸਰ ਆ ਜਾਂਦੀ ਆ ਜਾਂ ਪੁਰਾਣੇ ਲੈਂਟਰਾਂ ਤੇ ਹੁੰਦੀ ਆ, ਉਸ ਨਾਲ ਸਾਫ਼ ਕਰਕੇ ਇਹਦੇ ਨਾਲ ਭਰ ਸਕਦੇ ਆ ਔਰ ਬਹੁਤ ਜ਼ਿਆਦਾ ਮਜ਼ਬੂਤ ਜਿਹੜਾ ਹੈਗਾ ਕਰੈਕ ਫਿਲਰ ਇਹ ਸਾਬਿਤ ਹੈਗਾ। ਔਰ ਇਸ ਨੂੰ ਕੋਟਿੰਗ ਦੇ ਤੌਰ ਤੇ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਹੁਣ ਅਕਸਰ ਆਪਣੇ ਪਲਾਸਟਰ, ਜਿਵੇਂ ਕਿ ਜਿੱਥੇ ਨਾਲੀ ਵਗੈਰਾ ਹੁੰਦੀ ਆ, ਹੈ ਨਾ, ਬਾਹਰਲਾ ਪਲਾਸਟਰ ਹੁੰਦਾ ਆ, ਜਾਂ ਜਿੱਥੇ ਪਾਣੀ ਜ਼ਿਆਦਾ ਖੜਾ ਹੁੰਦਾ ਆ, ਗਲੀ ਗੁਲੀ ਹੁੰਦੀ ਆ, ਬਾਹਰਲੇ ਪਲਾਸਟਰ ਝੜਨ ਲੱਗ ਜਾਂਦੇ ਆ, ਠੀਕ ਹੈ ਨਾ, ਸਾਲ, ਦੋ ਸਾਲ, ਤਿੰਨ ਸਾਲ ਬਾਅਦ ਉਹ ਦੁਬਾਰਾ ਆਪਾਂ ਰਿਪੇਅਰ ਕਰਦੇ ਆ। ਉਹਨਾਂ ਪਲਾਸਟਰਾਂ ਨੂੰ ਰਿਪੇਅਰ ਕਰਨ ਵਾਸਤੇ, ਕਿਉਂਕਿ ਸਲਾਬ ਚੜੀ ਹੁੰਦੀ ਹੈ ਨਾਲੀਆਂ ਦੇ ਵਿੱਚ, ਵੱਖ-ਵੱਖ ਤਰ੍ਹਾਂ ਦੇ ਕੈਮੀਕਲ ਹੁੰਦੇ ਆ, ਉਹ ਵੀ ਚੜ੍ਹਦੇ ਆ, ਉਹ ਖਰਾਬ ਕਰਦੇ ਆ। ਉਹਨਾਂ ਸਾਰੀਆਂ ਚੀਜ਼ਾਂ ਨੂੰ, ਪਲਾਸਟਰ ਨੂੰ ਜੇ ਤੁਸੀਂ ਕਰਨਾ ਹੈ, ਇਸ ਕੈਮੀਕਲ ਨਾਲ ਪਾ ਕੇ ਕਰਨਾ ਹੈ। ਇੱਕ ਲੀਟਰ ਐਸ ਵੀ ਆਰ ਕੈਮੀਕਲ ਤੁਸੀਂ ਇੱਕ ਬੋਰੀ ਸੀਮੈਂਟ ਦੇ ਵਿੱਚ ਮਿਕਸ ਕਰਕੇ ਉਹਦਾ ਪਲਾਸਟਰ ਕਰ ਸਕਦੇ ਹੋ। ਉਹ ਕੈਮੀਕਲ ਝੜੂਗਾ ਨਹੀਂ, ਝੜੂਗਾ ਸਹੀ ਪਰ ਉਹਦੀ ਲਾਈਫ ਜ਼ਿਆਦਾ ਹੋਊਗੀ, ਚਾਰ ਪੰਜ ਸਾਲ ਬੜੇ ਆਰਾਮ ਨਾਲ ਕੱਢ ਜਾਣਗੇ ਤੁਹਾਡੇ, ਉਹ ਹਿਲਦਾ ਨਹੀਂ। ਪਾਵਰ ਇਹਦੀ ਬਹੁਤ ਜ਼ਿਆਦਾ ਨਾਰਮਲ ਨਾਲੋਂ ਵੱਧ ਜਾਂਦੀ ਹੈ। ਇੱਕ ਹੋਰ ਕੰਮ ਕਰ ਸਕਦੇ ਹਾਂ, ਦੋ ਦੋ ਤਿੰਨ ਤਿੰਨ ਚਾਰ ਚਾਰ ਫੁੱਟ ਕੋਟਿੰਗ ਕਰਨ ਦਾ ਬੜਾ ਰਿਵਾਜ ਚੱਲਿਆ ਹੈ ਵੀ ਆਪਾਂ ਸਾਰੇ ਹੀ ਕੰਧ ਨੂੰ ਕੋਟ ਕਰ ਦਈਏ ਤਾਂ ਕਿ ਉੱਥੇ ਸ਼ੋਰਾ ਨਾ ਆਵੇ। ਵੀ ਸ਼ੋਰਾ ਹੁੰਦਾ ਆ ਪਾਣੀ ਦੀ ਰੋਕਥਾਮ ਤੋਂ ਹੁੰਦਾ ਆ, ਪਾਣੀ ਨੂੰ ਰੋਕਣਾ ਹੈ ਆਪਾਂ। ਇਹਦੇ ਨਾਲ ਬੜੇ ਤੁਸੀਂ ਸਸਤੇ ਤਰੀਕੇ ਨਾਲ ਵਾਟਰ ਪ੍ਰੂਫਿੰਗ ਕਰ ਸਕਦੇ ਹੋ। ਇਹਦਾ ਖਰਚਾ ਛੇ ਤੋਂ ਸੱਤ ਰੁਪਏ ਸਕੁਅਰ ਫੁੱਟ ਦਾ ਪੈਂਦਾ ਹੈ, ਠੀਕ ਹੈ ਨਾ ਜੀ। ਹਾਰਡਲੀ ਕੋਈ ਹਜ਼ਾਰ ਸਕੁਅਰ ਫੁੱਟ ਦਾ ਏਰੀਆ ਹੈ ਨਾ, ਸੱਤ ਤੋਂ ਅੱਠ ਹਜ਼ਾਰ ਰੁਪਏ ਦਾ ਕੈਮੀਕਲ ਲੱਗੂਗਾ ਤੁਹਾਡਾ, ਚਾਰ ਚਾਰ ਫੁੱਟ ਪੰਜ ਪੰਜ ਫੁੱਟ ਸਾਰਾ ਕੋਟ ਹੋ ਜਾਊਗਾ, ਠੀਕ ਹੈ, ਦੋਵਾਂ ਸਾਈਡ।
ਇਹਦੇ ਵਿੱਚ ਜੇ ਆਪਾਂ ਗਾਹਕ ਨੂੰ ਕਹੀਏ ਵੀ ਤੁਸੀਂ ਆਹ ਕਰਵਾਓ, ਉਹਦੇ ਵਿੱਚ ਤੁਹਾਡੀ ਗਾਰੰਟੀ
ਗਾਰੰਟੀ ਹੈਗੀ ਹੈ ਪ੍ਰੋਡਕਟ ਦੀ, ਪ੍ਰੋਡਕਟ ਦੀ ਗਾਰੰਟੀ ਹੈ। ਲੈਂਟਰ ਤੇ ਲੈਂਟਰ ਤੇ ਲਾ ਰਹੇ ਹੋ,
ਕੋਠੀ ਦੇ ਵਿੱਚ ਲਾ ਲਓ, ਲੈ ਨੇ ਕੋਠੀ ਦੇ ਵਿੱਚ ਲਾ ਲਓ।
ਨਹੀਂ, ਮੈਂ ਮੈਂ ਦੱਸਦਾ, ਅਸੀਂ ਲੈਂਟਰ ਤੇ ਪਾਣਾ।
ਲਾਈਫ ਆ ਲੈਂਟਰ ਤੇ ਨੀਰੂ ਦੇ ਨਾਲ ਕੋਟਿੰਗ ਜਿਹੜੀ ਕਰਦੇ ਆ, ਕੈਮੀਕਲ ਚ ਪਾ ਕੇ ਬੁਰਸ਼ ਨਾਲ ਲਾਉਂਦੇ ਆ। ਦੋ ਜਿਹੜੇ ਸੀਜ਼ਨ ਆ, ਦੋ ਸੀਜ਼ਨ ਮਤਲਬ ਡੇਢ ਸਾਲ ਦੋ ਸਾਲ ਬੜੇ ਆਰਾਮ ਨਾਲ ਨੀਰੂ ਵਾਲਾ ਬੜੇ ਆਰਾਮ ਨਾਲ ਕੱਢ ਜਾਂਦਾ, ਉਹ ਪੱਟ ਨਹੀਂ ਹੁੰਦਾ।
ਨਹੀਂ, ਉਹ ਤਾਂ ਪੜ ਤਾਂ ਹੋਣਾ ਨਾ ਜੇ ਅਸੀਂ ਲੈਂਟਰ ਤੇ ਪਾਇਆ।
ਹਾਂ,
ਜੇ ਲੈਂਟਰ ਤੇ ਪਾ ਕੇ ਫਰਸ਼ ਲਾਤਾ, ਮਿੱਟੀ ਪਾ ਕੇ, ਫੇਰ ਫੇਰ ਤਾਂ ਪੱਟਣ ਦਾ ਨਹੀਂ ਨਾ।
ਕੋਈ ਚੱਕਰ ਨਹੀਂ, ਕੋਈ ਇਸ਼ੂ ਨਹੀਂ। ਉਹਦੇ ਵਾਸਤੇ ਇੱਕ ਹੋਰ ਪ੍ਰੋਡਕਟ ਵੀ ਹੈਗਾ, ਉਹ ਇਹਦੇ ਨਾਲ ਜ਼ਿਆਦਾ ਵਧੀਆ ਹੈ।
ਹਾਂ, ਇਹਦਾ ਹੀ ਫਰਕ ਪਿਆ ਨਾ। ਹਾਂ।
ਅੱਛਾ, ਜੇ ਆਪਾਂ ਦੀਵਾਰ ਨੂੰ ਲਾਈਏ, ਜਿੱਦਾਂ ਤੁਸੀਂ ਕਹਿੰਦੇ ਦੀਵਾਰ ਨੂੰ ਲਾਓ, ਦੀਵਾਰ ਦਾ ਮਤਲਬ ਕੀ?
ਹੈਂ? ਹਾਂ ਹਾਂ, ਦੀਵਾਰ ਦਾ ਮਤਲਬ ਮਤਲਬ ਚਾਰ ਚਾਰ ਪੰਜ, ਹਾਂ, ਸਲਾਬਾ ਨਹੀਂ ਆਊਗਾ।
ਜਦੋਂ ਸਲਾਬਾ, ਜਿੱਦਾਂ ਤੁਸੀਂ ਕਹਿੰਦੇ ਸਲਾਬਾ ਆਉਂਦਾ ਆ, ਹਾਂ, ਉਹਦੇ ਨਾਲ ਉਹਦਾ ਉਹਦਾ ਮਤਲਬ ਕੀ ਆ ਵੀ ਜੇ ਆਪਾਂ ਇਹ ਲਾ ਕੇ ਲਾਉਂਦੇ ਆ, ਮਤਲਬ ਕਿੰਨੇ ਸਾਲ ਤੱਕ ਆਪਣਾ ਇਹ ਕਰ ਸਕਦਾ ਹੈ?
ਹੂੰ, ਲਾਈਫ ਟਾਈਮ,
ਜੇ ਰੋਕਦਾ ਉਹਨੇ ਫਿਰ ਥੋੜੀ ਮੁੜ ਕੇ ਆਉਣਾ।
ਲਾਈਫ ਟਾਈਮ ਆ ਭਾਜੀ। ਉਹਦੇ ਇੱਟ ਦੇ ਰੇਸ਼ੇ ਬੰਦ ਕਰਦੇ।
ਮਤਲਬ ਕਿ ਪਤਾ ਗੱਲ ਕੀ ਹੈ, ਜੇ ਜਦੋਂ ਸਾਨੂੰ ਗਾਹਕ ਪੁੱਛਦਾ, ਆਪਾਂ ਸਾਰੇ ਜਣੇ ਬੈਠੇ ਹਾਂ, ਅਸੀਂ ਕਿਸੇ ਵੀ ਗਾਹਕ ਨੂੰ ਦੱਸਾਂਗੇ ਆਪਾਂ ਸਾਰੇ ਠੇਕੇਦਾਰ ਬੈਠੇ ਹਾਂ, ਠੀਕ ਹੈ ਜੀ। ਸਾਨੂੰ ਕੋਈ ਗਾ- ਗਾਹਕ ਪੁੱਛਦਾ ਹੈ, ਯਾਰ ਆਹ ਸਲਾਬਾ ਇੱਥੋਂ ਏਦਾਂ ਕਰਕੇ ਏਦਾਂ ਨਾ ਆਵੇ, ਅਸੀਂ ਉਹਨੂੰ ਕਹਾਂਗੇ ਵੀ ਯਾਰ ਆਹ ਚੀਜ਼ ਵਰਤੋ ਵੀ ਇੰਨੇ ਟਾਈਮ ਤੱਕ ਨਹੀਂ ਆ ਸਕਦਾ।
ਨਹੀਂ ਆਊਗਾ।
ਉਹਨਾਂ ਤੇ ਗਾਰੰਟੀ ਆ, ਉਹ ਕਹਿੰਦੇ ਆ ਵੀ ਲਾਈਫ ਟਾਈਮ ਤੱਕ ਨਹੀਂ ਆ ਸਕਦਾ।
ਪ੍ਰੋਡਕਟ ਦਾ ਭਰੋਸਾ ਹੈ ਇਹਦਾ, ਠੀਕ ਹੈ ਨਾ? ਇਹਨੂੰ ਸਹੀ ਢੰਗ ਨਾਲ ਵਰਤੋ, ਉਹ ਜਿੱਥੇ ਵਰਤਣਾ ਚਾਹੀਦਾ ਹੈ।
ਹਾਂ,
ਤੇ ਜਿਹੜਾ ਕੰਮ ਆ ਤੁਹਾਡਾ, ਉਹਦੀ ਲਾਈਫ ਟਾਈਮ ਦੀ ਗਾਰੰਟੀ ਹੈ, ਉੱਥੇ ਸਲਾਬਾ ਸ਼ੁਰੂ ਦੀ ਸ਼ਿਕਾਇਤ ਨਹੀਂ ਹੁੰਦੀ। ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤੁਸੀਂ ਆਹ ਵਰਤੋ ਤੇ ਆਹ ਲਾਈਫ ਟਾਈਮ ਦੀ ਇਹਦੀ ਗਾਰੰਟੀ ਆ, ਨਹੀਂ ਸਲਾਬਾ ਆਊਗਾ, ਬਸ ਡਨ।
ਉਹ ਬਾਕੀ ਗੱਲ, ਮੇਰੀ ਗੱਲ ਸੁਣੋ, ਬਾਕੀ ਗੱਲ ਤਾਂ ਇਹਨੂੰ ਬੁਲਾ ਲਿਓ, ਖੁਦੇ ਕਰ ਲੈਣਾ ਮਾਲਕ ਨੇ ਤਾਂ ਵੀ ਜਾਣਾ ਆਪਣਾ ਕਿਹੜਾ ਚੀਜ਼ ਹੋ ਜੀ।
ਨਹੀਂ ਬਾ ਉਹ ਉਹ ਚਲੋ ਉਹਨੇ ਠੀਕ ਆ। ਨਹੀਂ, ਇੱਕ ਹੋਰ ਵੀ ਪ੍ਰੋਡਕਟ ਹੈਗੇ ਆ, ਇਕੱਲੀ ਨਹੀਂ ਇਹੀ ਪ੍ਰੋਡਕਟ ਆ। ਇਹ ਤਾਂ ਬਿਲਕੁਲ ਸਿੰਪਲ ਜਿਹਾ ਚੀਜ਼ ਆ, ਹੈਨਾ?
ਇਹ ਪ੍ਰਾਈਮਰ ਹੈ ਇਹਦਾ ਵਾਟਰ।
ਮਤਲਬ ਕਿ ਸਿੰਪਲ ਆ ਇਹ। ਅ, ਕਿਤੇ ਜੋੜ ਹੋ ਗਿਆ, ਉਹ ਤੇ ਲਾ ਲਿਆ, ਹੈਨਾ? ਕਿਤੇ ਮੈਂ ਕਹਿੰਦਾ ਵੀ ਗਟਰ ਦਾ ਕੰਮ ਹੋ ਗਿਆ, ਉਹ ਤੇ ਕਰ ਲਿਆ ਤੁਸੀਂ। ਅ, ਨੀਰੂ ਮਾਰਦੇ ਹੋ, ਉਹ ਨੀਰੂ ਦੀ ਬੁਨਿਆਦ ਨਹੀਂ ਰਹਿੰਦੀ, ਉਹ ਖਰਾਬ ਹੋ ਜਾਂਦਾ ਬਹੁਤ ਜ਼ਿਆਦਾ ਛੇਤੀ, ਹੈ ਨਾ? ਤੇ ਉਹਨਾਂ ਦੀ ਜਗ੍ਹਾ ਆਪਾਂ ਇਹਨੂੰ ਇਸਤੇਮਾਲ ਕਰ ਸਕਦੇ ਹਾਂ। ਫਿਰ ਜਿਹੜੀ ਤੁਸੀਂ ਕਹਿ ਰਹੇ ਹੋ ਅ, ਮਿੱਟੀ ਪਾ ਕੇ, ਹਾਂ ਹਾਂ, ਮਿੱਟੀ ਪਾ ਕੇ, ਹੈ ਨਾ, ਅ, ਮਿ- ਮਿੱਟੀ ਪਾਣੀ ਆ, ਮਿੱਟੀ ਦੇ ਵਿੱਚ ਪ੍ਰੈਸ਼ਰ ਪੈਂਦਾ ਹੈ, ਠੀਕ ਹੈ ਨਾ?
ਮੈਂ ਹਜੇ ਕੱਲ੍ਹ ਹੀ ਗੱਲ ਕੀਤੀ ਸੀ ਤੁਹਾਡੇ ਨਾਲ। ਹਾਂ ਹਾਂ। ਕੀ?
ਉਹ ਪਾਣੀ ਵੀ ਚੂਸ ਕੇ ਰੱਖਦੀ ਹੈ ਥੋੜਾ ਜਿਹਾ। ਇਸੇ ਕਰਕੇ ਪਹਿਲਾਂ ਬੰਦੇ ਕਈ ਵੇਲੇ ਲੁੱਕ ਪਾ ਲੈਂਦੇ ਸੀਗੇ, ਪਰ ਲੁੱਕ ਕਾਮਯਾਬ ਨਹੀਂ ਹੋਈ, ਲੈਂਟਰ ਫਿਰ ਖਰਾਬ ਹੋ ਜਾਂਦੇ ਸੀਗੇ।
ਮੈਂ ਇਸੇ ਕਰਕੇ ਗੱਲ ਕੀਤੀ ਨਾ, ਇਹ ਇਕੱਲੇ ਸਾਡੀ ਗੱਲ ਦੀ ਲੋੜ ਹੋ ਚੀਜ਼ ਦੀ।
ਤੇ ਉਹਦੀ ਜਗ੍ਹਾ ਆਹ ਚੀਜ਼ ਆ ਹਾਈ ਫਲੈਕਸ, ਠੀਕ ਹੈ ਨਾ ਜੀ? ਇਹ ਹਾਈ ਫਲੈਕਸ ਚੀਜ਼ ਆ। ਇਹਦਾ ਜਿਹੜਾ ਖਰਚਾ ਹੈ ਸਕੁਅਰ ਫੁੱਟ ਦਾ, ਜੇ ਤੁਸੀਂ ਇਹ ਲਾਉਂਦੇ ਹੋ, ਕੱਲਾ ਮਟੀਰੀਅਲ ਮਟੀਰੀਅਲ ਦਾ ਖਰਚਾ ਪੱਚੀ ਰੁਪਏ ਸਕੁਅਰ ਫੁੱਟ ਦਾ ਪੈਂਦਾ। ਜੇ ਹਜ਼ਾਰ ਸਕੁਅਰ ਫੁੱਟ ਸਲੈਬ ਆ, ਪੱਚੀ ਹਜ਼ਾਰ ਰੁਪਏ ਖਰਚਾ ਆਊਗਾ ਇਹਨੂੰ ਲਾਉਣ ਤੋਂ।
ਲੇਬਰ ਬੈਡ, labour bed.
ਹਾਂ, material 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 ਦਾ, ਲੇਬਰ ਤੁਸੀਂ ਆਪਣੇ ਹਿਸਾਬ ਨਾਲ ਦੇਖ ਸਕਦੇ ਹੋ। ਔਰ ਇਹਨੂੰ ਲਾਉਣ ਤੋਂ ਬਾਅਦ ਭਾਵੇਂ ਪੰਦਰਾਂ ਫੁੱਟ ਪਾਣੀ ਉੱਪਰ ਖੜਾ ਕਰ ਦਿਓ, ਪੰਦਰਾਂ ਫੁੱਟ ਪਾਣੀ ਉੱਤੇ ਖੜਾ ਕਰ ਦਿਓ।
ਤੁਹਾਡੇ ਕੋਲ ਹੈਗੀ ਵੀਡੀਓ, ਦਿਖਾ ਸਕਦੇ ਸਾਨੂੰ ਵੀਡੀਓ?
ਹਾਂ ਹਾਂ ਬਿਲਕੁਲ ਬਿਲਕੁਲ, ਅਗਲੀ ਵੀਡੀਓ ਹੋਈ ਹੈ, ਅਗਲੀ ਵੀਡੀਓ ਹੋਈ ਹੈ।
ਦਿਖਾਓ ਮਾੜਾ ਜਿਹਾ, ਦਿਖਾਓ।
निवारक उपाय अपनाना आवश्यक है। नमी घर के किसी भी हिस्से से प्रवेश कर सकती है, छत, दीवारें या फिर नींव। छत और बाहरी दीवारों पर गर्मी, यूवी किरण, बारिश, क्लोराइड और क्षार द्वारा लगातार हमला होने से संरचनात्मक हलचल से दरारें पैदा करते हैं, जिससे घर के अंदर पानी को आसानी से प्रवेश मिलता है। निर्माण के दौरान वाटरप्रूफिंग के लिए अल्ट्राटेक आपके लिए UltraTech flex and high flex लाया है।
demo ਹੈਗਾ ਤੇ
फ्लेक्स एंड हाई फ्लेक्स की अत्यधिक लचीली अभेद्य वाटरप्रूफिंग कोटिंग सतह को कठोर जलवायु स्थिति का सामना करने में सक्षम बनाती है और इसकी अभेद्य।
ਇਹਦਾ ਪਹਿ- ਉਸੇ ਤਰੀਕੇ ਨਾਲ ਦਿਖਦੇ ਨੇ, ਪਰ ਜਿੱਦਾਂ ਮੈਂ ਦੱਸਿਆ ਇਹਦੀ ਲਾਈਫ ਘੱਟ ਆ, ਠੀਕ ਹੈ ਨਾ? ਇਹ ਕਾਫੀ ਲਿਮਟਿਡ ਟਾਈਮ ਤੱਕ ਹੈ ਕਿ ਇਲਾਜ। ਪਰ ਜਿਹੜਾ ਇਹਦਾ ਰਿਜ਼ਲਟ ਆ ਹਾਈ ਫਲੈਕਸ ਫਲੈਕਸ ਦਾ, ਇਹ ਕੀ ਹੈ? ਪ੍ਰੈਸ਼ਰ ਪੈਣ ਦੇ ਨਾਲ ਪਾਣੀ ਦਾ, ਬਿਲਡਿੰਗ ਪੁਰਾਣੀ ਹੋਣ ਦੇ ਨਾਲ, ਜਾਂ ਥੋੜੀ ਬਿਲਡਿੰਗ ਪੁਰਾਣੀ ਹੁੰਦੀ ਸਾਹ ਲੈਂਦੀ ਹੈ, ਤੁਹਾਨੂੰ ਪਤਾ ਬਿਲਡਿੰਗ ਥੋੜੀ ਫੁੱਲਦੀ ਹੈ, ਸੁੰਗੜਦੀ ਆ, ਤੇ ਉਹਦੇ ਨਾਲ ਇਹ ਫੈਲ ਸਕਦਾ ਹੈ। ਇਹ ਪਰਤ ਆ, ਲੇਅਰ ਸਿਸਟਮ ਆ, ਚਾਦਰ ਆ ਇੱਕ ਤਰ੍ਹਾਂ ਦੀ, ਚਾਦਰ ਫੈਲ ਜਾਂਦੀ ਆ। ਜਿਵੇਂ ਆਪਾਂ ਜੋੜ ਕੇ ਰੱਖੀ ਆ, ਉਹ ਫੈਲ ਜਾਏਗੀ, ਉਹ ਫੈਲ
ਅਰਬੀ ਦੇ ਵਿੱਚ ਇਹਨੂੰ ਕਹਿੰਦੇ ਜੀਟਾ ਰੋ।
ਚਲੋ ਉਹ ਹੋਊਗਾ ਪ੍ਰੋਜੈਕਟ ਤੇ।
ਮੈਂ ਤੁਹਾਨੂੰ ਹੁਣ ਦੱਸ ਦੂੰਗਾ।
ਹਾਂ, ਤੇ ਉਹ ਉਹ ਫੈਲ ਕੇ ਉਹ ਓਨੀ ਜਗ੍ਹਾ ਦੇ ਵਿੱਚ ਦੁਬਾਰਾ ਵੀ ਆ ਜਾਂਦੀ ਆ, ਮਤਲਬ ਚਾਦਰ ਆ, ਚਾਦਰ ਰਬੜ ਵਾਂਗੂ ਫੈਲ ਜਾਂਦੀ ਆ, ਤੇ ਉਹ ਉਹ ਸਿਸਟਮ ਇਹ ਬਣਦਾ ਹੈ, ਠੀਕ ਹੈ
ਉੱਥੇ ਹੀ ਆ ਜਾਣੀ। ਹਾਂਜੀ।
यह परत सतह पर
ਨਾ? ਤੇ
ਸਮਝ ਗਿਆ ਮੈਂ।
सूक्ष्म दरारों तक पहुंचने से पानी को रोकती है, इसलिए इन्हें वाटरप्रूफिंग एप्लीकेशंस के लिए सही विकल्प बनाती है।
ਬਿਲਕੁਲ ਦੇਖਿਓ ਹੁਣ
फ्लेक्स में पचास प्रतिशत तक की इलोंगेशन क्षमता है और हाई फ्लेक्स एक उन्नत उत्पाद होने से उसकी पचास किलोग्राम प्रति वर्ग सेंटीमीटर के टेंसाइल लोड पर सौ प्रतिशत तक की इलोंगेशन क्षमता है। अल्ट्राटेक फ्लेक्स और हाई फ्लेक्स का उपयोग रसोई, स्नानागार, छतों, पोडियम, ढलान वाली छत, आरसीसी की पानी की टंकियां, बालकनियां, छज्जों और गुंबदों के सकारात्मक साइड वाटरप्रूफिंग के लिए किया जा सकता है। फायदे: नमी की बेहतर रोकथाम, जंग लगने से बेहतर रोकथाम, संरचनात्मक शक्ति की रक्षा होती है और घर का उच्च स्थायित्व। देखें कि इन्हें कैसे लगाया जाता है। किसी भी वाटरप्रूफिंग कार्य के लिए भूतल की तैयारी का अत्यधिक महत्व है। वायर ब्रश और जेट वॉश का उपयोग करके सतह को साफ करें। वाटरप्रूफिंग से पहले किसी भी मौजूदा संरचनात्मक त्रुटियों से निपटना चाहिए। उपयोग से पहले खोखले क्षेत्रों का इलाज किया जाना चाहिए। यदि कोई भी खाली जगह, रिक्त स्थान दिख जाते हैं तो इंजेक्शन ग्राउटिंग के लिए अल्ट्राटेक माइक्रोफिल का उपयोग करें। गैर संरचनात्मक दरारें we groove में खोल देनी चाहिए और एक उपयुक्त क्रैक फिलर से भरी जानी चाहिए। मिश्रण: अल्ट्राटेक फ्लेक्स लगाने के लिए पाउडर के दो भागों को लिक्विड के एक भाग में मिलाएं। अल्ट्राटेक हाई फ्लेक्स लगाने के लिए पाउडर के एक दशमलव चार भागों को लिक्विड के एक भाग में मिलाएं और लगातार मैकेनिकल मिक्सर का उपयोग करके गांठ मुक्त स्थिरता सुनिश्चित करें। केवल आवश्यक मात्रा में सामग्री का मिश्रण करें, जिसका उपयोग दो घंटे की निर्धारित पॉट लाइफ के भीतर किया जा सके।
ਇਹ ਇੰਨਾ ਗਾੜਾ ਮਟੀਰੀਅਲ, ਇਹਦੇ ਵਿੱਚ ਪਾਊਡਰ ਤੇ ਕੈਮੀਕਲ ਬਿਲਕੁਲ ਅਲੱਗ-ਅਲੱਗ ਹੈ। ਇਹਦੇ ਵਿੱਚ ਤੁਹਾਨੂੰ ਸੀਮੈਂਟ ਪਾਉਣ ਦੀ ਲੋੜ ਨਹੀਂ, ਇਹ ਦੋ ਕੰਪੋਨੈਂਟ ਬਿਲਕੁਲ ਅਲੱਗ ਹੀ ਆਉਂਦੇ ਨੇ। ਇਹਦਾ ਜਿਹੜਾ ਮਸਾਲਾ ਹੈ, ਉਹਨੂੰ ਤਰਾਈ ਤਰੂਈ ਕਰਨ ਦੀ ਲੋੜ ਨਹੀਂ ਪੈਂਦੀ, ਸਾਰਾ ਕਿਊਰਿੰਗ ਕੰਪਾਊਂਡ ਪਹਿਲਾਂ ਹੀ ਇਹਦੇ ਵਿੱਚ ਐਡ ਹੋਏ ਹੁੰਦੇ ਆ।
उसका ਸਫਾਈ ਕਰਕੇ ਪਾਉਣਾ।
ਹਾਂ, ਬਿਲਕੁਲ।
उपयोग के लिए एक कठोर नायलॉन ब्रश का उपयोग करके सतह पर पहला कोट लगाएं।
ਇਹਨੂੰ ਰੂਲਰ ਦੇ ਨਾਲ ਵੀ ਲਗਾ ਸਕਦੇ ਹੋ, ਬੁਰਸ਼ ਨਾਲ ਵੀ ਲਾ ਸਕਦੇ ਹੋ, ਪੱਟ ਪੱਤੀ ਹੁੰਦੀ ਹੈ ਜਿਹੜੀ ਪੁੱਟੀ ਵਾਲੀ, ਉਹਦੇ ਨਾਲ ਵੀ ਤੁਸੀਂ ਅਪਲਾਈ ਕਰ ਸਕਦੇ ਹੋ।
आठ घंटे के बाद पहले कोट के काटकोण की दिशा में अल्ट्राटेक फ्लेक्स या हाई फ्लेक्स का दूसरा कोट लगाएं। एक बार जब यह पूरा हो जाता है तो हम सलाह देते हैं कि आप इसकी लंबी आयु के लिए अल्ट्राटेक फ्लोर प्लेट का उपयोग करें।
ਹਾਂ, ਇਹਨੂੰ ਕਰਨ ਤੋਂ ਬਾਅਦ ਇਹਨੂੰ ਢੱਕਣਾ ਪੈਂਦਾ, ਠੀਕ ਹੈ ਨਾ ਜੀ? ਕਿਉਂਕਿ ਇਹਦੇ ਉੱਤੇ ਮਤਲਬ ਕਿ ਪਿੰਨ ਜਿਹੜੀ ਹੈਗੀ ਆ, ਜਾਂ ਮੈਂ ਕਹਿੰਦਾ ਕੋਈ ਖੁੰਡੀ ਚੀਜ਼, ਉਹ ਨਹੀਂ ਸੈੱਟ ਬੈਠਣੀ, ਉਹ ਖਰਾਬ ਕਰਨੀ ਆ, ਠੀਕ ਹੈ ਨਾ?
ढलान वाली छत को कवर करने के लिए तीन से चार मिलीमीटर की मोटाई वाले अल्ट्राटेक सुपर स्टुको प्लास्टर की सलाह दी जाती है।
ਪ੍ਰੈਸ਼ਰ ਝੇਲ ਸਕਦੀ ਆ, ਦਬਾਅ ਝੇਲ ਸਕਦੀ ਆ।
मजबूती को सीलन से है बचाना
ਜੇ ਆਪਾਂ,
ਜੇ ਆਪਾਂ
तो अल्ट्राटेक
ਹਾਂ,
ਬੂੰਦਾਬਾਰੀ ਕਹੀਏ ਜਾਂ ਹੋਰ ਕੁਛ ਕਹੀਏ, ਉਹ ਨਹੀਂ ਝੇਲਦਾ।
वाटरप्रूफिंग के साथ है बनाना।
ਮਤਲਬ ਕਿ ਕੋਈ ਖੁੰਡੀ ਚੀਜ਼ ਮੰਨ ਲਓ, ਕੋਈ ਲੋਹੀ ਚੀਜ਼ ਹੋ ਗਈ, ਤਾਰ ਹੋ ਗਿਆ, ਸਰੀਆ ਹੋ ਗਿਆ, ਪੈਰ ਰੱਖ ਲਓ ਤੁਸੀਂ, ਕੋਈ ਚੱਕਰ ਨਹੀਂ ਹੈਗਾ।
ਕੋਈ ਵੀ ਚੀਜ਼ ਨਹੀਂ ਕੋਈ ਵੱਢਣੀ ਚਾਹੀਦੀ, ਕਿਉਂਕਿ ਪੈਂਚ ਇੱਕ ਹਿਸਾਬ ਨਾਲ ਪੈਂਚਰ ਹੋ ਜਾਂਦੀ ਉਹ ਚੀਜ਼।
ਹੁਣ ਜੇ ਆਪਾਂ ਉਹਨੂੰ ਠੋਡੀ ਦੇ ਨਾਲ ਪੱਟਣ ਦੀ ਕੋਸ਼ਿਸ਼ ਕਰਾਂਗੇ, ਉਹ ਖਰਾਬ ਹੋ ਜੂਗੀ, ਪਾਟ ਜੂਗੀ ਉੱਥੋਂ। ਉਹ ਕੰਮ ਚਾਦਰ ਹੈ ਨਾ, ਮਤਲਬ ਕਿ ਨਾ ਚਾਦਰ ਨੂੰ ਚੀਰਾ ਪੈ ਜਾਊਗਾ।
ਲੇਅਰ ਬਣਦੀ ਆ।
ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।